ਜੰਗਲ ਦੇ ਵਿਚਕਾਰ ਕੱਚੀ ਕੱਖਾਂ ਦੀ ਕੁੱਲੀ, ਇੱਕ ਬਜ਼ੁਰਗ ਬਾਪੂ ਤੇ ਬੇਬੇ ਰਹਿੰਦੇ ਆ। ਪੱਕਾ ਮਕਾਨ ਨਹੀਂ, ਪੱਕੀ ਛੱਤ ਨਹੀਂ। ਇਹਨਾਂ ਦੀ ਉਮਰ ਤਕਰੀਬਨ 80 ਸਾਲ ਆ। ਇਹ ਕੱਖਾਂ ਦੀ ਕੁੱਲੀ ਇਹਨਾਂ ਦਾ ਹੀ ਘਰ ਆ। ਇੱਥੇ ਬਿਜਲੀ ਨਹੀਂ, ਨਾ ਹੀ ਕੋਈ ਪੱਖਾ। ਸ਼ਾਮ ਪੈਂਦੀ ਆ ਤਾਂ ਛੋਟਾ ਜਿਹਾ ਦੀਵਾ ਬਾਲ ਕੇ ਆਪਣਾ ਟਾਈਮ ਸਾਰਦੇ ਆ। ਇਹ ਜ਼ਿੰਦਗੀ ਕੱਢਦੇ ਨੇ। ਇੱਕ ਹੀ ਕਮਰਾ, ਉਸ ਥਾਂ ਹੀ ਰੋਟੀ ਬਣਦੀ ਆ, ਪਾਣੀ ਪੀਂਦੇ ਆ, ਉੱਥੇ ਹੀ ਬੈਠਦੇ ਆ ਤੇ ਉੱਥੇ ਹੀ ਸੌਂਦੇ ਆ। ਬਾਪੂ ਦੀਆਂ ਅੱਖਾਂ ਥੱਕੀਆਂ ਨੇ, ਬੇਬੇ ਦੇ ਹੱਥ ਕੰਬਦੇ ਨੇ, ਪਰ ਮੂੰਹ ਤੇ ਕੋਈ ਸ਼ਿਕਾਇਤ ਨਹੀਂ। ਸਿਰਫ ਇੱਕ ਅਰਦਾਸ ਆ, ਰੱਬਾ ਅੱਜ ਗੁਜ਼ਾਰਾ ਹੋ ਜਾਵੇ। ਇਹ ਕਹਾਣੀ ਨਹੀਂ, ਇਹ ਹਕੀਕਤ ਆ, ਦਿਲ ਨੂੰ ਛੂਹਣ ਵਾਲੀ। ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਹੋ ਸਕਦਾ ਇਹ ਬਜ਼ੁਰਗ ਜੋੜੇ ਦੀ ਕੋਈ ਮਦਦ ਹੋ ਸਕੇ ਤਾਂ ਇਹਨਾਂ ਦੀ ਜ਼ਿੰਦਗੀ 'ਚ ਵੀ ਰੌਸ਼ਨੀ ਹੋ ਸਕੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, Karam Saini Vlogs ਤੇ ਇੱਕ ਨਵੀਂ ਵੀਡੀਓ। ਇੱਕ ਬਹੁਤ ਖੂਬਸੂਰਤ ਦ੍ਰਿਸ਼ ਵਾ, ਇੱਕ ਸਾਹਮਣੇ ਬਜ਼ੁਰਗ ਕੰਮ ਕਰਦੇ ਆ, ਕੱਖਾਂ ਦੀ ਕੁੱਲੀ ਆ ਤੇ ਨਾਲ ਗੁਆਂਢ ਤੋਂ ਪਤਾ ਕੀਤਾ ਕਿ ਕਹਿੰਦੇ ਇੱਥੇ ਮੀਆਂ ਬੀਵੀ ਰਹਿੰਦੇ ਆ। ਤਕਰੀਬਨ ਇਹਨਾਂ ਦੇ ਤਿੰਨ ਪੁੱਤਰ ਵਾ ਤੇ ਇੱਥੇ ਪਿੰਡ ਬਰੂਹੀ ਦੇ ਵਿੱਚ ਵਾ। ਆਜੋ ਚੱਲਦੇ ਆ ਅੰਦਰ। ਆਹ ਬਾੜਾਂ ਪਹਿਲਾਂ ਸਮੇਂ ਦੇ ਵਿੱਚ ਕੀਤੀਆਂ ਹੁੰਦੀਆਂ ਸੀ ਨਾ, ਪਰ ਹੈਰਾਨੀ ਆ ਅੱਜ ਵੀ ਇਹ ਬਾਬਾ ਜੀ ਨੇ ਆਪਣੇ ਵੱਲੋਂ ਤਿਆਰ ਕੀਤੀ ਹੋਈ ਆ ਤੇ ਇਹ ਰਹਿਣ ਬਸੇਰਾ ਆ। ਆਹ ਬੋਹੜ ਦਾ ਦਰਖਤ ਵਾ, ਮੈਨੂੰ ਲੱਗਦਾ ਪਾਣੀ ਸ਼ਾਇਦ ਉੱਥੇ ਨਹੀਂ ਹੋਊਗਾ, ਪਾਣੀ ਦੀ ਟੂਟੀ ਇੱਥੇ ਲੱਗੀ ਹੋਈ ਆ। ਬਾਬਾ ਜੀ ਦੀ ਜ਼ਿੰਦਗੀ ਬਾਰੇ ਪੁੱਛਦੇ ਆ, ਕਿਉਂ ਅੱਜ ਵੀ ਉਹ ਕੱਖਾਂ ਦੀ ਕੁੱਲੀ 'ਚ ਰਹਿੰਦੇ ਆ, ਸ਼ਾਇਦ ਕੋਈ ਕੰਮਕਾਰ ਕਰ ਰਹੇ ਆ। ਜਾ ਕੇ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਉਹਨਾਂ ਦਾ ਕਿ ਇੱਥੇ ਇਹ ਜੰਗਲ ਆ, ਬਰੂਹੀ ਦੇ ਜੰਗਲ ਆ, ਰੋਡ ਵਾ, ਪਰ ਇਹ ਸਕੂਨ ਬਹੁਤ ਵਾ। ਅੱਜ ਵੀ ਬਜ਼ੁਰਗ ਕਈ ਕੱਖਾਂ ਦੀ ਕੁੱਲੀ 'ਚ ਰਹਿਣਾ ਪਸੰਦ ਕਰਦੇ ਆ। ਕਿਉਂ ਕਰਦੇ ਆ, ਕਿਵੇਂ ਰਹਿਣ ਬਸੇਰਾ, ਹੈਰਾਨੀ ਵਾਲੀ ਗੱਲ ਆ, ਕੱਖਾਂ ਦੀ ਕੁੱਲੀ ਦੇ ਵਿੱਚ ਅੱਜ ਰਹਿੰਦੇ ਆ। ਨਾਲ ਦੇ ਗੁਆਂਢ 'ਚੋਂ ਵੀ ਪਤਾ ਲੱਗਾ ਕਿ ਇਹ ਸਿਰਫ ਦੀਵਾ ਬਾਲ ਕੇ ਇੱਥੇ ਰਹਿੰਦੇ ਆ, ਅੱਜ ਵੀ ਦੀਵਾ ਬਾਲ ਕੇ। ਤੇ ਚੱਲਦੇ ਆ, ਬਾਪੂ ਜੀ ਕੰਮ ਕਰਦੇ ਪਏ, ਮੈਨੂੰ ਲੱਗਦਾ ਕੁਛ ਸਵਾਰਦੇ ਪਏ ਆ। ਭਾਈ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਬਾਪੂ ਜੀ ਦੀ ਕੱਖਾਂ ਦੀ ਕੁੱਲੀ ਦੇ ਵਿੱਚ, ਬਾਕੀ ਬਾਪੂ ਜੀ ਨਾਲ ਗੱਲਬਾਤ ਸਾਰੀ ਕਰਦੇ ਆ, ਦੱਸਦੇ ਆ ਇਹਨਾਂ ਦਾ ਰਹਿਣ ਬਸੇਰਾ ਕੀ। ਕੋਈ ਧੀ ਪੁੱਤ?
ਉਹ ਪੁੱਤ ਵੀ ਹੈਗੇ ਤੇ ਮੈਂ ਹੀ, ਅਸੀਂ ਰਹਿੰਦੇ ਭਰਾ।
ਅੱਛਾ।
ਹਾਂ, ਹੁਣ ਤੈਨੂੰ ਚਾਹ ਪਿਆਂਦੇ, ਹੁਣ ਸਾਡੇ ਜਰਾ ਖੰਡ ਵਾਲੀ ਕਹਿੰਦੀ ਮੈਂ ਆਉਂਦੀ ਲੈ ਕੇ ਆਉਂਗੀ।
ਕੋਈ ਨੀ ਬਾਬਾ, ਚੱਕਰ ਹੀ ਕੋਈ ਨਹੀਂ।
ਨਹੀਂ, ਇੱਥੇ ਬੰਦ ਨਾ ਭਾਜ ਹੋ ਜਾਏ।
ਇਹ
ਮੈਂ ਕਿਹਾ ਕੋਈ ਨਹੀਂ, ਅਸੀਂ ਹੁਣ ਤੂੰ ਵੀ ਦੱਸ ਦੇ, ਹੁਣ ਤੇਰੇ ਨਾਲ ਗੱਲ ਮੈਂ ਸਾਰੀ ਕਰ ਦਿੱਤੀ। ਹੁਣ ਕੱਖਾਂ ਦੀ ਅਸੀਂ ਕੁੱਲੀ ਛੱਡ ਕੇ ਕਿਹਦੇ ਮਹਿਲਾਂ 'ਚ ਚਲੇ ਜਾਈਏ? ਤਾਂ ਇਹ ਹੈ, ਹੈਂ, ਤੂੰ ਵੀ ਸਿਆਣਾ ਆ।
ਤੁਸੀਂ ਤੇ ਤੁਹਾਡੀ ਵਾਈਫ ਰਹਿੰਦੇ ਇੱਥੇ?
ਹਾਂ।
ਨਿਆਣੇ ਵੀ ਆਉਂਦੇ, ਰੋਟੀ ਪਾਣੀ ਖਾ ਕੇ ਚਲੇ ਜਾਂਦੇ, ਤਾਂ ਅਸੀਂ ਇੱਥੇ ਰਹਿੰਦੇ। ਉਹ ਮੱਝ ਬੰਨ੍ਹੀ ਹੈਗੀ, ਇਹਨੂੰ ਸੁੰਨੀ ਨਹੀਂ ਛੱਡ ਸਕਦੇ। ਹੈਂ, ਹੁਣ ਤੇਰੇ ਸਾਹਮਣੇ ਸਰ੍ਹੋਂ ਜਿਹੜੀ ਹੈਗੀ ਨਾ, ਹਾਂ। ਇਹ ਬਾਂਦਰਾਂ ਕਰਕੇ ਅਸੀਂ ਨਾ ਰਹੀਏ ਨਾ 1 ਮਿੰਟ ਵੀ, ਹਾਂ। ਤਾਂ ਇਹ ਬਾਂਦਰ ਮਿੰਟਾਂ 'ਚ ਚੁੱਕ ਦਿੰਦੇ। ਇੱਕ ਮੈਂਬਰ ਇੱਥੇ ਸਾਡਾ ਜ਼ਰੂਰ।
ਬਾਂਦਰ ਬਹੁਤ ਆ?
ਬਾਂਦਰ ਬਹੁਤ ਹੈ।
ਤੇ ਹੋਰ ਕੋਈ ਜਾਨਵਰ ਤਕੜਾ?
ਜਾਨਵਰ ਸਾਂਭਰ ਰਾਤ ਨੂੰ ਆ ਜਾਂਦਾ ਹੈਗਾ। ਹਾਂ। ਉਹ ਵੀ ਖਾ ਜਾਂਦਾ। ਹੈਂ, ਬਹੁਤਾ ਤਾਂ ਇਹ ਜਾਨਵਰ ਦਿਨੇ ਤੰਗ ਕਰਦਾ ਨਾ, ਰਾਤ ਨੂੰ ਚਲੋ ਰਾਖੀ ਹੋ ਜਾਂਦੀ, ਦਿਨ ਦੀ ਵੀ ਰਾਖੀ।
ਤੇਂਦੂਆ ਤਾਂ ਨਹੀਂ ਹੈਗਾ ਇੱਧਰ?
ਤੇਂਦੂਆ ਵੀ ਹੈਗਾ ਹੈ, ਤੇਂਦੂਆ ਜਰਾ ਘੱਟ ਹੈ, ਇੱਥੇ ਦੋ ਤਿੰਨ ਵਾਰੀ ਆਇਆ ਉਹ। ਹਾਂ। ਹਾਂ, ਤਾਂ ਉਹ ਗੇੜੇ ਗੂੜੇ ਮਾਰਦਾ ਰਹਿੰਦਾ। ਤਾਂ ਬਾਕੀ ਤਾਂ ਦਿਨ ਵੀ ਰਾਖੀ, ਰਾਤ ਨੂੰ ਵੀ ਰਾਖੀ।
ਬਾਬਾ ਜੀ, ਕੁੱਲੀ ਬਣਾ ਕੇ ਬੈਠੇ ਆ ਅੱਜ ਦੇ ਸਮੇਂ ਦੇ ਵਿੱਚ, ਫਿਰ ਇਹ ਕੋਈ ਹੈਲਪ ਨਹੀਂ ਹੋਈ ਅੱਜ ਤੱਕ ਕੋਈ?
ਹੈਲਪ ਕਾਹਦੀ, ਤੈਨੂੰ ਦੱਸੀ ਤਾਂ ਹੈ ਪਹਿਲੇ। ਹਾਂ। ਹੈਂ, ਉਹਨੂੰ ਸਰਪੰਚ ਨੂੰ ਆਖਿਆ, ਮੈਂ ਕਿਹਾ ਇਹਦਾ ਮੇਰਾ ਹੱਲ ਕਰ। ਹਾਂ। ਹੈਂ, ਉਹ ਕਹਿੰਦਾ ਇਹ ਕੁੱਲੀ ਵਾਲੀ ਗਰਾਂਟ ਨਹੀਂ ਕੋਈ। ਮੈਂ ਫਿਰ ਵੀ ਕੀ ਕਹੀ ਜਾਂਦੇ, ਜ਼ੋਰ ਤਾਂ ਥੋੜ੍ਹਾ ਸਾਡਾ। ਹੈਂ? ਹਾਂ, ਫਿਰ ਜ਼ੋਰ ਨਹੀਂ ਸਾਡਾ ਕੋਈ ਭਾ।
ਗਰੀਬ ਬੰਦੇ ਦਾ ਕੋਈ ਜ਼ੋਰ ਨਹੀਂ ਹੈ ਨਾ।
ਹਾਂ, ਬਸ, ਬਸ ਇਹੀ ਕੁਛ ਹੈ ਲਿਖਿਆ। ਗਰੀਬ ਦਾ ਕਾਹਦਾ ਜ਼ੋਰ ਹੈ?
ਹਾਂਜੀ?
ਗਰੀਬ ਦਾ ਨਹੀਂ ਕੋਈ ਜ਼ੋਰ ਭਾ, ਗਰੀਬ ਦਾ ਕਾਹਦਾ ਜ਼ੋਰ ਹੈਗਾ?
ਫਿਰ ਰੋਟੀ ਪਾਣੀ ਕਿੱਦਾਂ ਚੱਲਦਾ? ਇਹ ਆਮਦਨ ਦਾ ਸਾਧਨ ਕੀ ਆ?
ਰੋਟੀ ਪਾਣੀ ਜੀ ਚੱਲਦਾ ਹੈਗਾ, ਤਾਂ ਕਣਕ ਆਪਣੀ ਵੀ ਡਿਪੂ ਦੀ ਵੀ ਮਿਲਦੀ ਹੈਗੀ। ਹਾਂ। ਹਾਂ, ਕਣਕ ਆਪਣੀ ਹੈਗੀ ਹੈ, ਕਣਕ ਡਰਮ ਭਰਿਆ ਹੈਗਾ, ਤਾਂ ਮਤਲਬ ਰੋਟੀ ਦਾ ਡਿਪੂ ਦੀ ਕਣਕ ਹੀ ਮਿਲਦੀ ਹੈਗੀ ਭਾ।
ਅੱਛਾ ਜੀ।
ਉਹਦਾ ਰਾਸ਼ਨ ਡਿਪੂ ਦਾ ਹੀ ਮਿਲਦਾ ਹੈਗਾ। ਹੁਣ ਗਾਂਹ ਦੀ ਪਤਾ ਨਹੀਂ ਕੀ ਆ ਗਿਆ।
ਇੰਨੀ ਠੰਡ, ਗਰਮੀ, ਮੀਂਹ ਪੈਂਦਾ, ਇਹਦੇ ਵਿੱਚ ਹੀ ਗੁਜ਼ਾਰਾ ਕਰਦੇ?
ਇਹਦੇ ਚ ਹੀ, ਇਹਦੇ ਚ ਹੀ, ਗਰਮੀ ਚ ਹੀ।
ਕਿੰਨੇ ਸਾਲ ਹੋ ਗਏ ਕੱਖਾਂ ਦੀ ਕੁੱਲੀ 'ਚ?
ਇਹ ਨਹੀਂ, ਹੁਣ ਸਾਲਾਂ ਦਾ ਨਹੀਂ ਪਤਾ, ਹੁਣ ਕਿੰਨੇ ਸਾਲ ਹੋ ਗਏ।
ਬਸ ਸਾਰੀ ਜ਼ਿੰਦਗੀ ਇੱਥੇ ਲੰਘ ਗਈ?
ਹਾਂ, ਇੱਥੇ ਲੰਘ।
ਸਾਰੀ ਜ਼ਿੰਦਗੀ ਇੱਥੇ ਲੰਘ ਗਈ ਆ?
ਲੰਘੇ, ਲੰਘੇ ਭਾ, ਲੰਘੇ।
ਅੱਛਾ ਜੀ।
ਹਾਂ।
ਬਾਬਾ ਜੀ ਦੀ ਗੱਲ ਸੁਣ ਕੇ ਦੁੱਖ ਲੱਗਾ ਕਿ ਗਰੀਬ ਬੰਦੇ ਦਾ ਕੋਈ ਸਹਾਰਾ ਨਹੀਂ, ਕਿ ਗਰੀਬ ਬੰਦੇ ਦਾ ਕੋਈ ਨਹੀਂ ਸੁਣਦਾ। ਕਹਿੰਦੇ ਬਹੁਤ ਵਾਰੀ ਕਹਿ ਤਾ ਕਿ ਸਾਨੂੰ ਮੁਆਵਜ਼ਾ ਮਿਲ ਜਾਵੇ, ਕੱਖਾਂ ਦੀ ਕੁੱਲੀ। ਬਾਬਾ ਜੀ, ਬਚਪਨ ਤੋਂ ਇੱਥੇ ਰਹਿੰਦੇ ਆ, ਮਾਂ ਬਾਪ ਹੋਵੇ?
ਮਾਂ ਬਾਪ ਉੱਪਰ ਸੀਗੇ।
ਹਾਂ।
ਉਹ ਏਦਾਂ ਹੀ ਸੀਗਾ, ਤੈਨੂੰ ਨਾ ਪੁੱਛਿਆ ਕਰ।
ਅੱਛਾ ਜੀ।
ਉਹ ਕਿਆ ਹੀ ਦੱਸੀਏ ਤੈਨੂੰ, ਮਾਹੌਲ ਹੀ ਏਦਾਂ ਦੇ ਹੈਗੇ ਸਮੇਂ। ਚਲੋ, ਟਾਈਮ ਪਾਸ ਕਰਨਾ ਹੀ ਜ਼ਿੰਦਗੀ 'ਚ।
ਔਖਾ ਇੰਨੇ ਜੰਗਲ 'ਚ ਰਹਿਣਾ।
ਕੋਈ ਨਹੀਂ।
ਹਨਾ ਜੀ?
ਔਖਾ ਹੀ ਹੈ ਤਾਂ ਹੈ, ਔਖਾ ਹੀ ਹੈ, ਫਿਰ ਵੀ ਰੋਡ ਦਾ ਕਿਨਾਰਾ ਹੀ ਹੈ। ਤਾਂ ਫਿਰ ਵੀ ਔਖਾ ਹੀ ਹੈ। ਤੇ ਉੱਦਾਂ ਥੋੜ੍ਹਾ ਤੇਂਦੂਏ ਬਚਾਅ ਹੈਗਾ, ਉਹ ਮਾੜਾ ਮੋਟਾ ਪਸ਼ੂ ਪਸ਼ੂ ਖਾ ਜਾਂਦੇ ਹੈਗੇ, ਗਾਂ ਕੱਟੀ ਕੁੱਟੀ ਸਾਡੀ ਮਗਰ ਲੱਗੀ ਹੈਗੀ ਇੱਕ।
ਅੱਛਾ।
ਝਗਾਟੂ ਮੱਝ ਮਗਰ। ਹਾਂ। ਫਿਰ ਵੀ ਬਚਾਅ ਹੈਗਾ, ਉਹ ਮਾੜਾ ਬੱਚਾ ਤਾਂ ਖਾ ਜਾਂਦਾ ਤੇਂਦੂਏ ਹੀ।
ਅੱਛਾ। ਹਾਂ। ਉਹਦਾ ਤੇਂਦੂਆ ਆਉਂਦਾ ਹੈ ਇੱਧਰ ਨਾ?
ਆਉਂਦਾ, ਆਉਂਦਾ, ਆਉਂਦਾ। ਇਹ ਸੜਕ ਤੋਂ ਹੇਠ ਹੀ ਟੱਪ ਗਿਆ ਤੇਂਦੂਆ। ਇੱਧਰੋਂ ਆ ਕੋਈ ਵਾਲਾ ਰੱਖਿਆ ਹੋਇਆ।
ਅੱਛਾ ਜੀ।
ਤੇਂਦੂਆ ਆਇਆ ਸੀਗਾ। ਉੱਪਰ ਹੈਗਾ ਜੰਗਲ 'ਚ, ਇੱਥੇ ਤੇਂਦੂਆ ਆਇਆ ਸੀਗਾ ਪਹਿਲੇ।
ਜੇ ਕੋਈ ਮਦਦ ਕਰ ਦੇਵੇ, ਫਿਰ ਤੁਹਾਨੂੰ ਮਕਾਨ ਬਣਾ ਦੇਵੇ?
ਮਕਾਨ ਬਣ ਜਾ ਵਧੀਆ, ਹੋਰ ਕੀ ਚਾਹੀਦਾ?
ਅੱਛਾ।
ਹਾਂ, ਹੁਣ ਜੇ ਹੁਣ ਤੈਨੂੰ ਦੱਸਿਆ ਤਾਂ ਹੈ ਕੱਲ੍ਹ, ਧੱਕੇ ਨਾਲ ਤਾਂ ਅਸੀਂ ਜ਼ੋਰ ਸੇ ਅਸੀਂ ਤਾਂ ਕਰੀ।
ਪੈਨਸ਼ਨ ਲੱਗੀ ਆ ਬੁਢਾਪਾ?
ਨਹੀਂ, ਨਹੀਂ, ਪੈਨਸ਼ਨ ਨਹੀਂ ਲੱਗੀ। ਪੈਨਸ਼ਨ ਤਾਂ ਆਧਾਰ ਕਾਰਡ ਤੇ ਕਰਕੇ ਹੋ ਗਿਆ ਨਾ। ਹਾਂ। ਮੈਂ ਤਾਂ ਦੋ ਤਿੰਨ ਵਾਰੀ ਸਰਪੰਚ ਨੂੰ ਕਿਹਾ।
ਨਿਆਣੇ ਜੌਬਾਂ ਵਗੈਰਾ ਤਾਂ ਨਹੀਂ ਕਰਦੇ?
ਹੈਂ?
ਨਿਆਣੇ?
ਜੇ ਜ਼ਿਆਦਾ ਹੀ ਉਹ ਖਰਾਬੀ ਨਿਆਣੇ ਵੀ ਕਰਦੇ ਹੈਗੇ, ਕਿਉਂਕਿ ਅਸੀਂ ਇੱਥੇ ਹੀ ਰਹਿੰਦੇ ਹੈਗੇ। ਪੈਨਸ਼ਨ ਸਰਪੰਚ ਨੂੰ ਆਖਿਆ, ਉਹ ਕਹਿੰਦਾ ਪੈਨਸ਼ਨ ਤੇਰੀ ਆਧਾਰ ਕਾਰਡ ਤੇ ਉਮਰ ਘੱਟ ਹੈ। ਹੈਂ? ਆ ਮੈਂ ਆਧਾਰ ਕਾਰਡ ਦੱਸ ਦਿੰਦਾ ਤੈਨੂੰ।
ਅੱਛਾ।
ਮੈਂ ਕਾਪੀ ਕਰਾਈ ਹੈਗੀ।
ਆਹ ਦੇਖੋ, ਕੱਖਾਂ ਦੀ ਕੁੱਲੀ 'ਚ ਕਿੰਨਾ ਰਹਿਣਾ ਔਖਾ ਆ। ਬਜ਼ੁਰਗ ਇੱਥੇ ਰਹਿੰਦੇ ਆ, ਇਹ ਤੇ ਇਹਨਾਂ ਦੀ ਵਾਈਫ, ਤੇ ਆਹ ਰੈਣ ਬਸੇਰਾ, ਇੱਕ ਵਾਰੀ ਮੈਂ ਕਹੂੰਗਾ, ਆਹ ਰੈਣ ਬਸੇਰਾ ਇਹਨਾਂ ਦਾ ਵਿਚਾਰਿਆਂ ਦਾ ਇੱਥੇ। ਇਹ ਗਰੀਬ ਬੰਦੇ ਦਾ ਆਹੀ ਚੁੱਲ੍ਹਾ ਆ, ਇਹ ਚੁੱਲ੍ਹੇ ਦੇ ਵਿੱਚ ਆਪਣੀ ਰੋਟੀ ਬਣਾ ਕੇ ਖਾਂਦੇ ਆ ਇੱਥੇ।
ਆਹ ਆਧਾਰ ਕਾਰਡ ਮੇਰਾ।
ਅੱਛਾ ਜੀ।
ਹਾਂਜੀ। ਜਰਾ ਕੁ ਧੂੰਆਂ ਦਾ ਆ ਜਾਂਦੇ। ਦੇਖ, ਦੇਖ, ਆਹ ਮੰਜਾ ਕੱਢ ਦੇ ਬਾਹਰ।
ਨਹੀਂ, ਕੋਈ ਚੱਕਰ ਨਹੀਂ। ਅੱਛਾ, ਇਹਦੇ ਮੁਤਾਬਕ ਤੁਸੀਂ 70 ਸਾਲਾਂ ਦੇ ਹੋ ਗਏ ਆ।
ਨਹੀਂ, ਇਹ ਆਧਾਰ ਕਾਰਡ ਤੇ ਉਮਰ ਇਹਦੀ ਘੱਟ ਹੈ ਨਾ।
68 ਵਾ।
ਹਾਂ।
ਮਤਲਬ ਨਹੀਂ, 60 ਦੇ ਹੋ ਗਏ ਆ।
ਹਾਂ, ਮੈਂ ਪਤਾ ਨਹੀਂ ਕਿੰਨੀ ਹੁਣ ਹੋਈ ਪਾ, ਇਹ ਭਰੀ ਜੋ ਹੈਗਾ। ਉਹ ਵੀ ਆਟ ਛੱਡ ਨਾਲ ਲਿਖਦੇ ਹੋਏ, ਕਹਿੰਦੇ ਇੱਥੇ ਗਿਆ।
ਗੁਰਜੰਗ ਸਿੰਘ।
ਹਾਂ ਜੀ।
ਠੀਕ ਹੈ ਜੀ।
ਹਾਂ, ਜੇ ਫੋਟੋ ਇਹਦੀ ਲੈਣੀ ਤਾਂ ਇਹਦੀ ਲੈ ਲਓ ਭਾਈ, ਐਸਾ ਕੋਈ।
ਆਹ ਦੇਖੋ ਦੋਸਤੋ, ਬਾਪੂ ਜੀ, ਫੇਰ ਇੱਥੇ ਹੀ ਸੌਂਦੇ ਪੈਂਦੇ ਆ ਸਾਰਾ ਕੁਛ?
ਇਹ ਦੇਖਾ ਮੰਜਾ ਮੇਰਾ, ਬਿਸਤਰਾ ਆ।
ਆਹ ਤੁਹਾਡਾ ਬਿਸਤਰਾ ਆ?
ਹਾਂ।
ਅੱਛਾ।
ਹਾਂ, ਇਹ ਦੇਖ ਲੈ, ਤੂੰ ਆਪ ਹੀ ਦੇਖ ਲੈ ਭਰਾ, ਅਸੀਂ ਤਾਂ ਗਲਤ ਕੰਮ ਥੋੜ੍ਹੇ ਕਰਦੇ ਹੈਗੇ।
ਆਹੀ ਭਾਂਡੇ, ਬੇਬੇ ਵੀ ਇੱਥੇ ਸੌਂਦੀ ਆ?
ਹਾਂ, ਬੇਬੇ ਵੀ ਇੱਥੇ ਸੌਂਦੀ ਸੀ ਮੰਜੀ ਤੇ।
ਓਏ ਹੋਏ ਹੋਏ ਹੋਏ। ਫੇਰ ਗਰਮੀਆਂ ਨੂੰ ਕਿਵੇਂ ਰਹਿੰਦੇ ਆ?
ਗਰਮੀਆਂ ਨੂੰ ਬੱਤੀ, ਦੀਆ, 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 ਦੀਆ।
ਬੱਤੀ ਪਾਣੀ, ਬੱਤੀ ਹੈਗੀ? ਹੈਂ ਜੀ?
ਦੀਆ, ਡੀਜ਼ਲ, ਡੀਜ਼ਲ, ਡੀਜ਼ਲ ਬਾਲਦੇ ਆ, ਡੀਜ਼ਲ।
ਅੱਜ ਵੀ ਦੀਵਾ ਬਾਲ ਕੇ ਰਹਿੰਦੇ ਆ?
ਹਾਂ, ਦੀਆ, ਦੀਆ, ਡੀਜ਼ਲ।
2026 ਦੇ ਵਿੱਚ ਐਸਾ ਪਰਿਵਾਰ ਆ ਜਿਹੜਾ ਅੱਜ ਵੀ ਦੀਵੇ ਬਾਲ ਕੇ ਰਹਿੰਦਾ ਆ। ਕਿੰਨੀ ਹੈਰਾਨੀ ਵਾਲੀ ਗੱਲ ਆ। ਬਾਪੂ, ਜਦੋਂ ਹੁਣ ਗਰਮੀ ਹੋ ਜਾਣੀ ਆ, ਇੱਧਰ ਤਾਂ ਠੰਡ ਬਹੁਤ ਆਉਂਦੀ ਹੋਣੀ ਸਰਦੀਆਂ 'ਚ।
ਠੰਡ ਤਾਂ ਹੁਣ ਆਉਂਦੀ ਹੈ, ਹੁਣ ਕਿੱਧਰ ਚਲੀਏ ਜੀ? ਤੈਨੂੰ ਪਤਾ ਹੀ ਹੈ, ਠੰਡ ਤਾਂ ਆਉਂਦੀ ਹੈ, ਹੁਣ ਜਾਣਾ ਕਿੱਧਰ ਨੂੰ?
ਆਹ ਦੇਖ ਲਓ ਦੋਸਤੋ, ਆਹੀ ਚੁੱਲ੍ਹਾ, ਆਹ ਚੁੱਲ੍ਹਾ ਆ, ਆਹ ਲੱਕੜਾਂ ਬਾਲ ਕੇ ਇੱਥੇ ਰੈਣ ਬਸੇਰਾ ਕਰਦੇ ਆ। ਬਾਪੂ ਨੂੰ ਜਦੋਂ ਅਸੀਂ ਆਏ ਤਾਂ ਆਪਾਂ ਕਹਿੰਦਾ ਤੁਹਾਨੂੰ ਚਾਹ ਪਿਲਾਉਣੀ ਆ, ਪਰ ਮੇਰੇ ਤੋਂ ਖੰਡ ਨਹੀਂ ਹੈਗੀ, ਖੰਡ ਸ਼ਾਮ ਨੂੰ ਆਉਣੀ ਆ। ਪਰ ਦੇਖ ਲਓ, ਗਰੀਬੀ ਦੇ ਵਿੱਚ ਵੀ ਹੌਸਲੇ ਬੁਲੰਦ ਵਾ ਹਰ ਟਾਈਮ। ਤੇ ਇੱਥੇ ਰਹਿਣ, ਬਾਪੂ ਫੇਰ ਆਟਾ ਪਾਣੀ ਕਿੱਦਾਂ ਹੁੰਦਾ ਐ ਸਾਰਾ?
ਪਾਣੀ ਉਹ ਡਰੰਮੀ 'ਚ ਰੱਖਿਆ ਪਾ।
ਅੱਛਾ। ਦੇਖੋ, ਨਾ ਬਿਜਲੀ ਆ, ਨਾ ਪਾਣੀ, ਪਾਣੀ ਦੀ ਸਹੂਲਤ?
ਪਾਣੀ ਟੂਟੀ ਲੱਗੀ ਪਾ ਉਹ ਥੱਲੇ।
ਸਰਕਾਰੀ?
ਹਾਂ।
ਉਹ ਆਪਣੀ ਲਾਈ ਹੋਈ ਆ?
ਨਹੀਂ, ਉਹ ਲਾਈ ਹੈਗੀ, ਉਹ ਸਰਕਾਰ ਦੀ।
ਸਰਕਾਰ ਦੀ ਨਾ?
ਹਾਂ, ਉਹ।
ਫਿਰ ਆਹ ਇਹਨਾਂ 'ਚ ਪਾਣੀ ਭਰ ਲੈਂਦੇ ਆ?
ਹਾਂਜੀ, ਹਾਂਜੀ।
ਘੜਿਆਂ 'ਚ?
ਹਾਂਜੀ।
ਫਿਰ ਨਹਾਉਣ ਧੋਣ?
ਨਹਾਉਣ ਧੋਣ ਇੱਥੇ ਹੀ, ਪਾਣੀ, ਟੂਟੀ ਪਾਣੀ ਆ ਜਾਣਾ, ਫਿਰ ਨਹਾ ਲੈਣਾ। ਆਹ ਕੈਨ ਰੱਖੇ ਹੈਗੇ।
ਅੱਛਾ।
ਹਾਂ।
ਆਹ ਬਾੜਾ ਬਣਾਇਆ ਪਸ਼ੂਆਂ ਦਾ।
ਹਾਂਜੀ, ਪਸ਼ੂ ਅੰਦਰ ਬੰਨ੍ਹੀ ਮੱਝ।
ਆਹ ਪਸ਼ੂਆਂ ਦਾ ਬਾੜਾ ਹੈ ਦੋਸਤੋ। ਇੱਧਰ ਇੱਕ ਮੱਝ ਵਾ। ਦੁੱਧ ਵੇਚ ਲੈਂਦੇ ਆ ਕਿ ਨਹੀਂ?
ਨਹੀਂ, ਨਹੀਂ, ਪਰ ਹਾਂ, ਦੁੱਧ ਕਿੱਥੇ ਵੇਚਣਾ?
ਅੱਛਾ।
ਹਾਂ, ਆਪਣਾ ਹੀ।
ਆਪਣੇ ਜੋਗਾ ਹੀ ਹੈ ਨਾ?
ਹਾਂ।
ਇਹ ਫਿਰ ਉਹ ਕੀ ਬਣਾਉਣ ਲੱਗੇ ਆ?
ਇਹ ਮੂਹਰੇ ਲਾਉਣ ਵਾਸਤੇ।
ਠੰਡ ਰੋਕਣ ਲਈ?
ਹਾਂ, ਮੁੜ ਕੇ ਇਹ ਹੈ, ਉਹ ਖਰਾਬ ਹੋ ਗਈ ਨਾ।
ਅੱਛਾ।
ਹਾਂ, ਮੁੜ ਕੇ ਲਾਉਣ ਲੱਗੇ। ਹੋਰ
ਏਦਾਂ ਮਿਹਨਤ ਕਰਕੇ ਆਪਣਾ ਰੈਣ ਬਸੇਰਾ ਕਰਦੇ ਆ। ਅਸੀਂ ਇੱਕ ਇਹੀ ਬੇਨਤੀ ਕਰਾਂਗੇ, ਸਾਡੀ ਵੀਡੀਓ ਜੇ ਕੋਈ ਦੇਖੂਗਾ, ਇਹ ਬਰੂਹੀ ਪਿੰਡ ਆ, ਜੇ ਇਹਨਾਂ ਦੀ ਕੋਈ ਮਦਦ ਕਰ ਸਕਦਾ, ਜ਼ਮੀਨ ਇਹਨਾਂ ਦੇ ਕੋਲ ਹੈਗੀ ਆ। ਬਾਪੂ, ਆਪਣੀ ਜ਼ਮੀਨ ਆ ਸਾਰੀ ਇਹ?
ਨਹੀਂ, ਨਹੀਂ, ਇਹ ਸ਼ਾਮਲਾਟ ਹੈ ਜੀ।
ਅੱਛਾ।
ਹਾਂ, ਇਹ ਮੇਰੀ ਮਾਤੀ ਦਾ, ਉਹ ਜਿਹੜੀ ਪੈਲੀ ਥੱਲੇ ਹੈ ਨਾ, ਉਹ ਆਪਣੀ ਹੈਗੀ ਹੈ।
ਅੱਛਾ।
ਇਹ ਸ਼ਾਮਲਾਟ ਹੈ ਪੰਚਾਇਤ ਦੀ ਜਗ੍ਹਾ।
ਅੱਛਾ, ਪੰਚਾਇਤ ਦੀ ਜਗ੍ਹਾ 'ਚ ਰਹਿੰਦੇ ਆ।
ਹਾਂ। ਵਿੱਚ ਪੈਰ ਚੁੱਕ ਕੇ ਮਾਰਾ।
ਲਓ ਬਾਪੂ।
ਇਹ ਹੋਰ ਨਹੀਂ। ਕੋਈ ਨਹੀਂ, ਕੋਈ ਨਹੀਂ।
ਅੱਛਾ।
ਉਹ ਤੇ ਪਟਾ ਆਪਣੇ ਢੋਲਬੇ ਡੈਮ ਦਾ ਪਾਣੀ ਆਉਂਦਾ ਸੀਗਾ।
ਹਾਂ।
ਮੈਂ ਉਹਨੂੰ ਦਰਖਾਸਤ ਦਿੱਤੀ, ਪੈਪ ਭੇਜਿਆ। ਉਹਨਾਂ ਨੇ ਇੱਕ ਵਾਰੀ ਪਟਵਾਰੀ ਨੇ ਆਖਿਆ ਪਾ ਦਿੰਦੇ ਆਂ, ਦੁਬਾਰਾ ਮੁੜੀ ਕੇ ਉਹਨਾਂ ਨੇ ਦੱਸਿਆ ਕੁਛ ਨਹੀਂ। ਹਾਂ, ਢੋਲਬੇ ਡੈਮ ਦਾ ਥੱਲੇ ਬੰਦ ਤੋਂ ਹੇਠ। ਚਲੋ।
ਇਹ ਘਰ ਵਾਸਤੇ ਵੀ ਇੱਕ ਫਾਰਮ ਨਿਕਲਦੇ ਹੁੰਦੇ ਜਿਹੜੇ, ਘਰ ਵਾਸਤੇ ਵੀ ਫਾਰਮ ਨਿਕਲਦੇ ਹੁੰਦੇ ਆ, ਉਹ ਨਹੀਂ ਭਰੇ ਫਿਰ?
ਹੋਰ ਨਹੀਂ ਕੋਈ ਫਾਰਮ। ਆਨਲਾਈਨ ਤੇ ਹੋਇਆ ਕੰਮ ਸਾਰਾ।
ਅੱਛਾ।
ਉਹ ਜਿਹੜਾ ਤੈਨੂੰ ਦੱਸਿਆ, ਉਹ ਉਹਨਾਂ ਦੀ ਖਿੱਚ ਕੇ ਲੈ ਗਿਆ ਫੋਟੋ, ਇਹਨਾਂ ਦੀ ਫੋਟੋ ਖਿੱਚ ਲਈ, ਟੀਨਾਂ ਦੀਆਂ ਰਸੋਈਆਂ।
ਹਾਂ।
ਤਾਂ ਸਾਡੀ, ਮੈਂ ਕਿਹਾ ਕੱਖਾਂ ਹੀ ਸਾਡੀ, ਉਹ ਕਹਿੰਦੇ ਤੁਹਾਡਾ ਨਹੀਂ। ਹੁਣ ਕਿਆ ਕਰ ਸਕਦੇ? ਜ਼ੋਰ ਥੋੜ੍ਹਾ ਤੈਨੂੰ ਦੱਸਿਆ ਹੈਗਾ, ਜ਼ੋਰ ਨਹੀਂ ਹੈਗਾ। ਵੋਟਾਂ ਦੇ ਬਾਰੇ ਜ਼ੋਰ ਹੈ, ਤੈਨੂੰ ਛੁਆਰ ਦੇਣਾ, ਤੈਨੂੰ ਇਹ ਕਰ ਦੇਣਾ, ਉਹ ਕਰ ਦੇਣਾ। ਬਸ, ਬਸ, ਇੱਥੇ ਹੀ ਮੁੱਕਦੀ ਗੱਲ।
ਫਿਰ ਜੇ ਤੁਹਾਡੀ ਵੀਡੀਓ ਪਾ ਦਈਏ, ਤੁਹਾਡੀ ਮਦਦ ਹੋ ਜਾਏ, ਕੋਈ ਚੱਕਰ ਤਾਂ ਨਹੀਂ?
ਚੱਕਰ ਕਾਹਦਾ ਹੈਗਾ?
ਹਾਂ।
ਮਦਦ ਹੋ ਜਾਏ, ਸੌਖੇ ਹੋ ਜੂਗੇ, ਰੋਟੀ ਖਾਣੀ ਵੀ ਖੁੱਲ੍ਹਾ ਹੋ ਜੂਗਾ।
ਹਾਂ।
ਹਾਂ, ਰੋਟੀ ਖਾਣੀ ਮਿਲ ਜੂ। ਹੋਰ ਕਿਆ ਹੋ ਸਕਦਾ? ਹੋਰ ਇਹਦੀ ਮਦਦ ਕਿਆ ਸਰਕਾਰ, ਜੇ ਰੋਟੀ ਪਾਣੀ ਮਿਲ ਜਾਏ ਖੁੱਲ੍ਹਾ, ਤਾਂ ਮਾੜੀ ਗੱਲ ਥੋੜ੍ਹੀ ਹੈ।
ਦੋਸਤੋ, ਅਸੀਂ ਵੀਡੀਓ ਪੋਸਟ ਕਰਾਂਗੇ। ਬਾਬਾ ਜੀ ਇੱਥੇ ਕੰਮ ਕਰਦੇ ਪਏ ਆ, ਇਹ ਕੱਖਾਂ ਦੀ ਕੁੱਲੀ ਸਵਾਰ ਰਹੇ ਆ, ਤਾਂ ਕਰਕੇ ਅਸੀਂ ਉਹ ਰੁਕੇ ਆ, ਰੁਕ ਕੇ ਇੱਥੇ ਆਏ ਆ। ਜੰਗਲ ਪੈਂਦਾ, ਬਰੂਹੀ ਪੈਂਦਾ ਇੱਧਰ ਸਾਰਾ। ਬਾਬਾ, ਜੰਗਲ ਹੀ ਆ ਇੱਧਰ?
ਹਾਂ, ਜੰਗਲ, ਜੰਗਲ।
ਕਿੰਨਾ ਕੁ ਜੰਗਲ ਆ ਇੱਧਰ, ਵੱਡਾ ਆ?
ਜੰਗਲ ਵੱਡਾ ਹੀ ਵੱਡਾ, ਵੱਡਾ।
ਅੱਛਾ।
ਬੜਾ ਵੱਡਾ, ਬਹੁਤ ਵੱਡਾ ਜੰਗਲ ਹੀ ਗਾਹਾਂ।
80 ਸਾਲ ਦੀ ਉਮਰ ਦੇ ਵਿੱਚ ਇਹ ਬਜ਼ੁਰਗ ਹੱਥੀਂ ਕੰਮ ਕਰਦੇ ਪਏ ਆ ਨਾ। ਕਾਹਦੇ ਵਾਸਤੇ? ਇੱਕ ਰੋਟੀ ਵਾਸਤੇ। ਰੋਟੀ ਸ਼ਾਮ ਤੱਕ ਦਾ ਗੁਜ਼ਾਰਾ ਕਰਨ ਵਾਸਤੇ, ਇਹਦੇ ਅੱਗੇ ਲਾਉਣ ਵਾਸਤੇ। ਟੁੱਟ ਗਈ ਆ ਕੱਖਾਂ ਦੀ ਕੁੱਲੀ ਤੇ ਇਹਨੂੰ ਸਵਾਰਨ ਵਾਸਤੇ ਨਾ ਕਰਦੇ ਆ। ਕਿਵੇਂ ਰਹਿੰਦੇ ਆ, ਆਪਣਾ ਰੈਣ ਬਸੇਰਾ ਕਰਦੇ ਆ। ਬਹੁਤ ਹੈਰਾਨੀ ਵਾਲੀ ਗੱਲ ਆ ਕਿ ਅੱਜ ਦੇ ਟਾਈਮ 'ਚ ਬਾਪੂ ਕਹਿੰਦਾ ਅਸੀਂ ਦੀਵਾ ਬਾਲ ਕੇ ਇੱਥੇ ਆਪਣੀ ਰਾਤ ਗੁਜ਼ਾਰਦੇ ਆ। ਲਾਈਟ ਤੱਕ ਨਹੀਂ ਹੈਗੀ ਇਸ ਘਰ ਨੂੰ, ਅੱਜ ਲਾਈਟ ਤੱਕ ਨਹੀਂ ਹੈਗੀ। ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰਿਓ। ਬਰੂਹੀ ਪਿੰਡ ਪੈਂਦਾ। ਬਾਪੂ, ਆਪਣਾ ਨਾਂ ਇੱਕ ਵਾਰੀ ਨਾ, ਨਾਂ ਪਤਾ ਦੱਸ ਦਿਓ ਸਾਰਾ ਕੁਝ।
ਹਾਂ, ਤੇ ਮੇਰੇ ਆਧਾਰ ਕਾਰਡ ਤੇ ਲਿਖਿਆ ਜੀ। ਦੇਖੀ ਤੂੰ ਆਧਾਰ ਕਾਰਡ?
ਹਾਂ, ਦੇਖ ਲਿਆ। ਤੁਸੀਂ ਬੋਲ ਦਿਓ ਨਾ ਇੱਕ ਵਾਰ।
ਨਹੀਂ, ਨਹੀਂ, ਉਹਦੇ ਆਧਾਰ ਕਾਰਡ ਤੇ ਸਭ ਕੁਝ ਲਿਖਿਆ ਹੈਗਾ। ਗੁਰਜੰਗ ਹੈਗਾ, ਗੁਰਜੰਗ।
ਗੁਰਜੰਗ। ਪਿੰਡ?
ਬਰੂਹੀ।
ਪਿੰਡ ਬਰੂਹੀ, ਇਹ ਰੋਡ ਨਿਕਲਦੀ ਆ। ਇੱਥੇ ਤੁਸੀਂ ਜੇ ਕਿਸੇ ਨੇ ਮਦਦ ਕਰਨੀ ਆ ਤਾਂ ਬਾਪੂ ਜੀ ਕੋਲ ਆ ਕੇ। ਮੋਬਾਈਲ ਹੈਗਾ ਬਾਪੂ?
ਮੋਬਾਈਲ ਮੇਰਾ ਡੈੱਡ ਹੋ ਗਿਆ ਭਰਾ, ਬੈਟਰੀ ਉਹਦੀ ਉਹ ਕੋਈ।
ਬੱਤੀ ਨਹੀਂ ਹੈਗੀ ਤਾਂ ਮੋਬਾਈਲ ਤਾਂ ਕਿੱਥੋਂ ਹੋਊਗਾ? ਇਹ ਨੈਚੁਰਲੀ ਗੱਲ ਆ। ਉਹ ਵੀ ਕੰਮ ਕਾਰ ਕਰਦੇ ਆ?
ਉਹ ਲੈ, ਇਹ ਲੱਕੜੀ ਲੁੱਕੜੀ ਵੱਢਦੇ ਹੈਗੇ। ਅੱਛਾ। ਆਹ, ਨਿਆਣੇ, ਨਿਆਣਾ ਕਾਹਦਾ ਹੈਗਾ, ਅਸੀਂ ਤਾਂ ਕਿਸੇ ਦਾ ਆਸਰਾ ਨਹੀਂ ਹੈਗਾ ਭਾ ਸਾਨੂੰ, ਕਿਸੇ ਦਾ ਆਸਰਾ ਨਹੀਂ ਭਾ।
ਅੱਛਾ। ਤਾਂ ਕਰਕੇ ਫਿਰ ਇਕੱਲੇ ਰਹਿੰਦੇ ਆ ਨਾ?
ਇਕੱਲੇ ਅਸੀਂ ਮੁੜ ਤੋਂ ਇੱਥੇ ਵੀ ਨਿਆਣੇ ਵੀ ਇੱਥੇ ਹੀ ਪਲੇ ਜਰਾ।
ਅੱਛਾ।
ਹਾਂ।
ਤੇ ਤੁਹਾਨੂੰ ਛੱਡ ਗਏ ਉਹ?
ਹਾਂ, ਸਾਨੂੰ ਛੱਡ ਦਿੰਦੇ ਭਾਈ ਨਿਆਣੇ, ਐਵੇਂ ਤੈਨੂੰ ਆਖੀਏ।
ਕਿੰਨੇ ਨਿਆਣੇ ਆ?
ਤਿੰਨ ਨਿਆਣੇ।
ਮੁੰਡੇ?
ਹਾਂ, ਮੁੰਡੇ ਨੇ।
ਅੱਛਾ।
ਨਿਆਣੇ ਨਿਆਣੇ ਕਾਹਦਾ ਹੈਗਾ? ਅਸੀਂ ਤਾਂ ਤੈਨੂੰ ਸਾਹਮਣੇ ਹੀ ਹੈਗਾ ਸਭ ਕੁਛ ਹੀ। ਹੈਂ, ਫਿਰ ਵੀ ਗਲਤ ਆਖਿਆ ਨਾ ਨਹੀਂ, ਫਿਰ ਤਾਂ ਮਾੜੀ ਗੱਲ ਹੈ ਨਾ। ਅੱਖੀਂ ਦੇਖ ਕੇ ਤਾਂ ਫਿਰ ਚੰਗਾ ਨਹੀਂ ਲੱਗਦਾ। ਫਿਰ ਕਦੀ ਉੱਥੇ ਫਿਰ ਇਹ ਗੱਲ ਵਾਧੂ ਕਰਨੇ ਦਾ।
ਬੀਜੀ ਨੂੰ ਵੀ ਨਹੀਂ ਪੈਨਸ਼ਨ ਲੱਗੀ?
ਨਹੀਂ, ਨਹੀਂ, ਪੈਨਸ਼ਨ ਨਹੀਂ ਕਿਸੇ ਲੱਗੀ ਭਾ। ਪੈਨਸ਼ਨ ਮੈਂ ਤੈਨੂੰ ਆਧਾਰ ਕਾਰਡ ਹੀ ਦੱਸਿਆ ਤਾਂ ਹੈ।
ਨਹੀਂ, ਰੋਟੀ ਪਾਣੀ ਜਿੱਦਾਂ ਹੁਣ ਤੈਨੂੰ, ਚਲੋ ਦਾਣੇ ਤਾਂ ਸਰਕਾਰੀ ਮਿਲ ਜਾਂਦੇ ਆ।
ਫਿਰ ਏਦਾਂ ਹੀ ਆ ਨਾ, ਹੁਣ ਤੈਨੂੰ ਪਤਾ ਹੀ ਆ, ਕੋਈ ਦਿਹਾੜੀ ਮਾੜੀ ਮੋਟੀ ਮਿਲ ਜਾ। ਹਾਂ। ਫਿਰ ਕਦੀ ਬੁੱਤਾ ਲੱਗਦਾ, ਤਾਂ ਏਦਾਂ ਹੀ ਔਖਾ ਹੀ ਹੈ ਨਾ। ਜਾਂ ਅਸੀਂ ਦੇਸੀ ਕੰਮ ਬਸੂਟੀ ਪਛਾੜੀ ਦਾ ਕਰਨਾ। ਅੱਛਾ। ਹੁੰਦੀ ਹੋਣੀ ਤਾਂ ਫੇਰ ਆ ਕਿਤੇ ਚਾਰ ਪੈਸੇ ਆਉਣੇ।
ਅੱਛਾ, ਟੋਕਰੇ ਵਗੈਰਾ ਬਣਾ ਲੈਂਦੇ ਹੋਣੇ ਆ?
ਨਹੀਂ, ਨਹੀਂ, ਟੋਕਰਾ ਨਹੀਂ।
ਹਾਂ।
ਆਪਣੇ ਕੜ੍ਹੀ ਪੱਤਾ ਜਦੋਂ ਸ਼ਹਿਰ ਜਾਂਦਾ।
ਅੱਛਾ।
ਹਾਂ, ਦੇਸੀ ਬਸੂਟੀ ਜਾਂਦੀ ਸ਼ਹਿਰ।
ਉਹ ਅੱਛਾ, ਉਹ ਤੋੜਦੇ ਜੰਗਲ ਚੋਂ, ਹਨਾ?
ਹਾਂ, ਉਹੀ ਲਿਆਈ ਦੀ, ਉਹ ਕੁਤਰੀ ਦੀ ਮੈਂ ਟੋਕੇ।
ਕੁਤਰਦੇ ਆ, ਉਹ ਵਿਕਦੀ ਆ ਫਿਰ। ਹਾਂ, ਬਾਪੂ, ਉਹ ਵੀ ਤਾਂ ਕਿਹੜੀ ਮਹਿੰਗੀ ਵਿਕਦੀ ਹੋਣੀ ਹੈ ਨਾ?
ਵਿਕਦੀ ਹੈ।
ਫਿਰ 100-50 ਰੁਪਏ ਦੀ ਮਿਲ ਜਾਂਦੀ।
ਨਹੀਂ, 10 ਰੁਪਏ ਵਿਕਦੀ ਹੈ ਨਾ।
ਕਿਲੋ?
ਆਹ।
ਅੱਛਾ।
ਹਾਂ। ਫਿਰ ਏਦਾਂ ਹੀ ਹੈ ਨਾ, ਫਿਰ ਭੁੱਖੇ ਨਾਲ ਕਰਨਾ ਤਾਂ ਪੈਣਾ ਹੀ ਵੀਰਾ।
ਸਹੀ ਗੱਲ ਹੈ ਜੀ।
ਇੱਦਾਂ ਹੀ ਆ, ਹੁਣ ਤੈਨੂੰ ਪਤਾ ਹੀ ਹੈ ਜਿਹੜਾ ਫਿਰ ਕਿਆ ਕਹੀਏ, ਜ਼ਿਲ੍ਹਾ ਤੈਨੂੰ ਪਤਾ ਹੀ ਹੈ।
ਯਾਰ, ਅੱਜ ਵੀ ਨਾ ਇੱਥੇ ਇਹਨਾਂ ਤੋਂ ਟੈਂਕੀ ਆ, ਆਹ ਘੜਿਆਂ ਦੇ ਵਿੱਚ ਪਾਣੀ ਭਰ ਕੇ ਰੱਖਿਆ ਆ। ਉਹ ਘੜਿਆਂ ਦੇ ਵਿੱਚ ਹੀ ਆਪਣਾ ਨਹਾਉਣ ਧੋਣ, ਭਾਂਡੇ, ਪੀਣ ਵਾਲਾ ਪਾਣੀ, ਸਾਰਾ ਕੁਝ ਵਾ। ਬਾਪੂ, ਜਦੋਂ ਟੂਟੀ ਨਹੀਂ ਆਉਂਦੀ, ਉਦੋਂ ਤਾਂ ਫਿਰ ਔਖਾ ਹੁੰਦਾ ਹੋਣਾ।
ਉਦੋਂ ਫਿਰ ਢਾਬੇ ਤੋਂ ਲਿਆਈਦਾ ਭਾ।
ਉਹ ਇੰਨੀ ਦੂਰੋਂ?
ਉਹ ਢਾਬਾ ਜਿਹੜਾ ਇੱਥੇ ਨਾਲ ਹੀ। ਅੱਛਾ। ਫਿਰ ਉੱਥੋਂ ਲਿਆਈਦਾ। ਹਾਂ, ਬੜੇ ਔਖੇ ਕੰਮ ਹੁੰਦੇ ਆ, ਬੜੇ ਔਖਾ ਹੀ ਹੋਇਆ। ਫਿਰ ਵੀ ਚਲੋ ਮਾਲਕ ਦਾ ਸ਼ੁਕਰ ਹੋ ਗਿਆ। ਇਹ ਜਿਹੜਾ ਪਿੱਛੇ ਜਿਹੇ ਸਰਕਾਰ ਨੇ ਕੀਤਾ ਨਾ, ਕਿੱਲੇ ਕਿੱਲੇ ਪਾਣੀ ਦਿਓ, ਹਾਂ, ਤਾਂ ਹੀ ਕਿਤੇ ਮੌਕਾ।
ਲਓ ਦੋਸਤੋ, ਇਹ ਕੱਖਾਂ ਦੀ ਕੁੱਲੀ ਆ ਬਾਪੂ ਦੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਦੀ ਮਦਦ ਹੋ ਸਕੇ। ਪਤਾ ਹੀ ਤੁਹਾਨੂੰ ਦੱਸਤਾ ਆ, ਜਰੂਰ ਸ਼ੇਅਰ ਕਰਿਓ ਵੀਡੀਓ। ਧੰਨਵਾਦ।